ਗੱਲ ਜੇ ਸਹੀ ਕਰੇਗਾ ਤਾਂ ਮੰਨੂ ਨਹੀਂ ਨਹੀਂ ਮੰਨਦਾ।
ਇਹ ਫਿਰ ਤਾਂ ਰੱਬ ਦਾ ਨਾਮ ਆ ਬਾਈ।
ਚੱਲ ਰੱਬ ਦਾ ਨਾਂ ਫਿਰ ਲੈ ਲਾਂਗੇ ਦੋ ਵੇਲੇ।
ਉਹ ਬਾਈ ਕਿਤੇ ਭੱਜਣ ਆਏ ਹੁਣ
ਨਾਲੇ ਬੱਕਰੀਆਂ ਚਾਰੀਆਂ।
ਤੂੰ ਰਾਇ ਕਰਿਆ ਪਹਿਲਾਂ ਨਾ
ਉਹ ਮੈਂ ਰਾਏ ਨੇ 8 ਲੱਖ ਦੇ ਬੱਕਰੇ ਵੇਚਤੇ ਆ ਓਏ ਚੱਕ 8 8 ਲੱਖ ਦਾ ਕਰਤੀ ਆ।
ਉਹ ਨਹੀਂ ਹੁੰਦੀਆਂ ਹੋਣੀਆਂ, ਉਹ ਨਹੀਂ ਹੋਣੀਆਂ ਨਹੀਂ ਹੋਣੀਆਂ, ਉਹ ਨਹੀਂ ਹੋਣੀਆਂ।
ਪਰ ਹੜਿਆ ਮੈਂ ਯਾਰ ਉਹ ਖੜ ਜਾ।
ਉਹ ਗੱਲ ਸੁਣ ਲੈ, ਨਹੀਂ ਹੁਣ ਨਹੀਂ
ਨਹੀਂ ਹੋਣੀਆਂ
ਇੱਕ ਸੱਟ
ਇੱਕ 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 ਮਾੜੀ ਜੀ ਬੋਲੀ।
ਨਹੀਂ ਨਹੀਂ ਅੱਠ ਪੈਸੇ ਬੜਾ ਮੇਰੀ ਗੱਲ ਸੁਣ ਅਜਾ ਤੇਰੀ ਉਮੀਦ ਤੋਂ ਪਹਿਲੇ ਸੱਤ ਲਾਈ ਪਹਿਲਾਂ ਸਾਡੇ ਬੰਦੇ ਕਿਹਾ ਸੱਤ ਲਾਉਣਾ ਇਸ ਵਾਰ ਲਾਉਣਾ ਨਹੀਂ ਯਾਰ ਰੁਪਈਆ ਨਹੀਂ
ਲਾ ਲੈਣ ਦੇ ਤੂੰ ਇੱਕ ਸੱਟ ਲਾ ਲੈਣ ਦੇ ਕੁਛ ਨਹੀਂ ਹੁੰਦਾ
ਬੋਲੀ ਜੀ ਬੋਲੀ ਬੋਲੀ
ਨਹੀਂ ਉਹ ਨਹੀਂ ਲੱਖ ਪਾ ਬਾਈ ਬਾਹਲਾ ਪਾ ਤੇ ਰੁਪਈਆ ਯਾਰ।
ਨਾ ਫੜ ਯਾਰ 8 ਲੱਖ 5000 ਦੀਆਂ ਹੋ ਗਈਆਂ
ਲੈ। ਉਹ ਨਹੀਂ ਹੁੰਦੀ।
ਹਾਂ
ਉਹ ਫਿਰ ਸਾਡਾ ਮੇਰੀ ਗੱਲ ਸੁਣ ਸਾਡਾ ਬੰਦਾ ਵੀ ਮੇਰੀ ਗੱਲ ਸੁਣ।
ਕਾਹਨੂੰ ਧੱਕਾ ਕਰਦੇ ਹੋ ਯਾਰ
ਇੱਕ ਮਿੰਟ ਫੜ ਜਾ ਮਾੜਾ ਮਾੜਾ ਇੱਕ ਪੰਜ
ਕੀ ਫਾਇਦਾ ਐਵੇਂ ਅਗਲੇ ਨਾਲ ਧੱਕਾ ਹੋਊ ਬਾਈ, ਕੀ ਫਾਇਦਾ ਅਗਲੇ ਨਾਲ ਧੱਕਾ ਹੋਊ ਚਾਚਾ? ਨਾ, ਆਪਾਂ ਨੇ ਕੰਮ ਨਹੀਂ ਕਰਨਾ ਨਾ, ਗਲਤ ਕੰਮ ਨਹੀਂ ਕਰਨਾ ਆਪਾਂ ਨੇ।
ਕਾ ਮੇਰੀ ਗੱਲ ਸੁਣ, ਉਹ ਕਾਹਨੂੰ
ਆ ਲੈ ਬਾਈ ਇਹ ਤੋਂ ਬਾਅਦ ਫਾਇਦਾ ਨਹੀਂ ਹੈਗਾ, ਸਿੱਧੀ ਗੱਲ ਆਪਾਂ ਨਹੀਂ ਗੱਲ ਇਹ ਕਰਦੇ ਹੈਗੇ
ਨਹੀਂ ਹੁੰਦੀ ਹਾਂ ਬਈ ਬੱਕਰੀਆਂ ਚੋਟੀ ਦੀਆਂ 10 ਫੜਦੇ ਨੇ ਬਲੈਤੀ।
ਨੂੰ ਵੀ ਪੁੱਛ ਲੈ ਵੀ ਚੱਲਣਗੇ।
ਹੈਂ?
ਬਾਈ
ਉਹ ਇਹਦਾ ਯਾਰ ਕਦੋਂ ਦੇ ਕਿਚ ਕਿਚ ਜੀ ਦਾ ਕਰੀ ਜਾਂਦੇ ਨੇ ਕਦੇ ਕਿ ਪਹਿਲਾਂ ਖਾਣ ਨੂੰ ਲੈ ਕੇ ਆ ਗਏ।
ਦਸ ਐਂ ਗੱਲ ਕਿਤੇ ਹੁਣ ਯਾਰ ਪੰਜ ਸੌ ਦਾ ਮੇਰੇ ਲਵੇ ਆ ਗਿਆ ਹੁਣ ਜਿਹੀ ਜਿਹੀ ਮੇਰੀ ਭਕਾਈ ਹੋ ਗਈ ਮੈਂ ਲੈ ਕੇ ਭਾਜੂ ਯਾਰ।
ਹੂੰ ਵਗ ਜੀ ਫਿਰ।
ਨਹੀਂ ਤੂੰ ਮੈਨੂੰ ਬੱਕਰੇ ਦਿਖਾ ਦੇ ਕਿਹੜੇ ਕਿਹੜੀਆਂ ਨੇ।
ਵਗ ਜੀ ਇੱਕ ਤਾਂ ਹੱਥ ਹੀ ਚਾਚਾ ਲੈ।
ਹਾਂ।
ਉਹ ਬੱਬੀ ਓਏ, ਆ ਇਹਨਾਂ ਨੂੰ ਛੱਡ ਕੇ ਪਹਿਲਾਂ ਉਰੇ ਆ।
ਪਹਿਲਾਂ ਬੱਕਰੇ ਦਿਖਾਓ ਕਿਹੜੀਆਂ ਨੇ ਹੈਗੀਆਂ।
ਆ ਦੀ ਚਾਚਾ ਇੱਕ ਮਿੰਟ, ਆ ਫੜੀਆਂ ਫੜੀ।
ਫੜ ਬਈ ਇਹਨੂੰ ਫੜੀ ਬੱਕਰੀ ਯਾਰ।
ਲੰਬੇ ਕਰਨ ਵਾਲੇ ਨੇ।
ਲੈ ਉਹ ਵੱਡੀਆਂ ਦੋ ਕਾਲੀਆਂ ਫੜੇ, ਛੱਡਦੇ ਤਾਂ ਛੱਡਦੇ, ਤੂੰ ਤਾਂ ਫੜ ਲਿਆ।
ਮੈਂ ਲਿਆਉਣਾ।
ਹਾਂ।
ਹੋਰ ਕੱਢ ਕੇ ਗਿਆ ਸੀ ਪਹਿਲਾਂ ਦਸੇ।
ਆਹ ਹਾਂ ਹਾਂ।
ਬੱਕਰੇ ਬੱਕਰੀਆਂ ਸਾਡੇ ਦੇਖੀ ਹੋਈਆਂ ਹੁਣ ਆਹ ਖੜੀਆਂ
ਉਹ ਬੱਕਰੀਆਂ ਹੁਣ ਕਿੰਨੀ ਕੁ ਵਾਰੀ ਕੱਢੀਆਂ
ਚੱਲ ਫਿਰ ਤੂੰ ਹੁਣ ਕਿੰਨਾ ਮੰਗਦਾ ਇਹਨਾਂ ਦੇ?
ਬੱਕਰੀਆਂ ਦੇ ਸਾਡੇ ਯਾਰ ਬੱਕਰੀਆਂ ਦੇਖ ਕੇ ਗਿਆ ਸੀ, ਚਾਰ ਦਾ ਤੜਕੇ ਦੇ ਦਸ ਤਾਂ ਹੁਣ ਗੇੜੇ ਮਾਰ
ਦਸ ਤਾਂ ਗੇੜੇ ਮਾਰ ਗਏ ਇਹ।
ਕਿੰਨੇ ਪੈਸੇ ਮੰਗਦਾ ਹੈ?
ਹੁਣ ਕਿਹੜਾ ਇਹ ਬਿੰਦ ਬਿੰਦੇ ਹੋ ਜਾਣੀ ਆ 10 ਬੱਕਰੀਆਂ ਦੇ ਕਿੰਨੇ ਦੇਣ ਲੈਣੇ ਹੈ ਬੱਕਰੀਆਂ
ਮੈਂ ਤਾਂ ਚਾਚਾ ਲੱਖ ਦੇ ਹਿਸਾਬ ਤੇ ਮੰਗਦਾ, 10 ਲੱਖ ਰੁਪਈਆ ਮੰਗਦਾ।
ਬੱਕਰੀ ਦਾ ਕਿਹੜੇ ਹਿਸਾਬ ਨਾਲ ਬਣਨਗੇ? 10 ਲੱਖ ਦਾ ਤੂੰ ਮੰਗ ਲਿਆ।
ਰੁਪਈਆ ਚਾਰ ਕਹਤਾ ਜਿਹਨੂੰ ਬਾਈ ਨੂੰ
ਸਾਢੇ ਚਾਰ ਲੈ ਲੈ।
ਗੱਲਾਂ ਦੇਖ ਲਾ।
ਹੋਰ ਫਿਰ 5 ਲੱਖ ਦਾ ਦੇ।
ਉਹ ਸੇ ਤੇ ਵੀ ਬਹੁਤ ਪੈਸੇ ਲੱਗ ਗਏ, ਸੇ ਬੱਕਰੀਆਂ ਤੇ ਵੀ, ਤਾਂ ਵੀ ਨਹੀਂ ਦਿੱਤੀ ਸੇ ਇਹਦਾ ਤੁਸੀਂ ਦੇਖਣਾ ਚਾਚਾ।
ਹੁਣ ਫਿਰ ਕਿਵੇਂ ਕਰੀਏ? ਕਦੋਂ ਨਹੀਂ ਮੈਂ ਦੇਖਣ ਨੂੰ ਕਦੋਂ ਹੋਣਾ ਹੋ ਜੇ ਕਦੋਂ ਛੇ ਲੱਖ ਦੇਣੀਆਂ ਨੇ ਯਾਰ, ਹਟ ਜਾ। ਉਹ ਛੇ ਲੱਖ ਦੀਆਂ।
ਉਹ ਨਹੀਂ ਦੇਣੀਆਂ।
ਉਹ ਦੇਣ ਤੇ ਦਸ ਦੇ ਦੇਣੀਆਂ ਨੇ।
ਹੁਣ ਨਾ ਕਹੇ ਤੂੰ ਕਰ।
ਇਹ ਤਾਇਆ ਕਹਿ ਦੂ 500 ਦਾ ਤੁਹਾਡੇ ਹੱਥ 'ਚ ਆ ਵੀਰੇ, ਮੈਂ ਕਿਹੜਾ ਤੋਂ ਫੜ ਲੂੰਗਾ ਨਾ ਕਹੂਗਾ ਇਹਦਾ ਇਹਦਾ ਜਦੋਂ ਸੋਨੂੰ ਪੁੱਗਣਗੇ ਪੈਸੇ ਉਦੋਂ ਕੱਢਿਓ, ਕਿਸੇ ਦੇ ਇਹਦੇ ਮਗਰ ਲੱਗ ਕੇ ਉਹ ਨਾ ਕਰ ਲਿਓ।
ਨਹੀਂ ਤਾਂ-
ਕਿਉਂ ਵੀ ਬਾਈ ਨੰਮੇ? ਹਾਂ ਇਹ ਤਾਂ
ਨਾ ਤੂੰ ਅੱਛਾ ਤੈਨੂੰ ਕੋਈ ਗੁੰਜਾਇਸ਼ ਕੋਈ
ਗੁੰਜਾਇਸ਼ 9.5 ਦੀਆਂ ਲੈ ਜਾ।
ਮਾਰ ਯਾਰ
ਬੱਕਰੀਆਂ ਵੀ ਸਾਰੀਆਂ ਚੋਟੀ ਦੀਆਂ ਫੜ ਰਹੇ ਹੋ, 10 ਦੀਆਂ 10।
ਉਹਦਾ ਯਾਰ ਕਿਸ ਕਿਸ ਕਾਰਡ ਆ ਯਾਰ।
ਲੱਖ ਨੂੰ ਬੱਕਰੀ ਹੋ ਗਈ ਯਾਰ, ਤੂੰ ਆਪ ਲਾ, ਲੱਖ ਨੂੰ ਬੱਕਰੀ ਹੋ ਗਈ। ਅੱਠ ਨੌ ਹੁਣ ਪ- ਪੰਜ ਹਜ਼ਾਰ ਹੀ ਘਟੀ ਐ, ਪਚਾਨਵੇਂ ਹਜ਼ਾਰ ਦੀ ਬੱਕਰੀ ਹੋ ਗਈ।
ਫਿਰ ਜਦ ਮੰਨ ਲੈ ਜਰਾ ਕੋਈ ਕਦਰ ਕਰ ਮਾੜੀ ਮੋਟੀ ਕਰਦੀ।
ਚਾਚਾ ਕਦਰ ਹੀ ਆ ਤੁਹਾਡੀ, ਹੋਰ ਕੀ ਕਦਰ ਨਹੀਂ। ਬੱਕਰੀ ਤੈਨੂੰ ਪਤਾ ਹੀ ਆ ਚਾਚਾ, ਬੱਕਰੀ ਕਿੰਨੇ ਕੁ ਦੀ ਮਿਲਦੀ ਆ ਹੁਣ? ਅਹੀ ਜੀਆਂ ਕਿੰਨੀਆਂ ਕੁ ਰਹਿ ਗਈਆਂ? ਰੋਜ਼ ਹੀ ਆਪਾਂ ਵੇਚਦੇ ਆ।
ਲੈ ਫੜ।
ਰੋਜ਼ ਹੀ ਆਪਾਂ ਖਰੀਦਦੇ ਆ।
ਕਿੰਨਾ ਲੈ ਦੀ ਮੈਂ?
6 ਲੱਖ 6।
ਆ ਫੜ।
ਬੋਲ।
ਸਾਢੇ ਛੇ ਲੱਖ ਰੁਪਇਆ ਲੈ।
ਉਹ ਕਿੱਥੇ ਭਰਾਵਾ
ਖੜ ਜਾ ਇੱਕ ਮਿੰਟ, ਖੜ ਜਾ ਇੱਕ ਮਿੰਟ, ਇੱਕ ਮਿੰਟ ਖੜ ਜਾ। ਨਹੀਂ
ਨਹੀਂ ਤੂੰ ਬਾ ਮੇਰੀ ਗੱਲ ਸੁਣ ਲੈ, ਪਹਿਲੇ ਦੁਕਾਨ ਪੁੱਗਣਾ ਨਹੀਂ
ਖੜ ਜਾ ਹੁਣ। ਸਾਢੇ ਛੇ ਲੱਖ ਰੁਪਇਆ ਲਾਤਾ ਬਾਈ।
ਕਾਇ ਬੱਕਰੀਆਂ ਦੇ?
ਦਸ ਬੱਕਰੀਆਂ ਦੇ।
65000 ਦੀ ਬੱਕਰੀ ਹੋ ਗਈ।
ਹਾਂ, ਇਹ ਤਾਂ ਹੁਣ ਇਹ ਦੇਖੀ, ਇਹ ਦੇਖਣ ਆਪਾਂ ਕਿਹੜਾ ਕੋਈ-
ਨਿੰਮੇ ਬਾਈ ਬੱਕਰੀਆਂ ਵੀ ਦੇਖ ਲਓ, ਕੱਲੇ 65000 ਨਾ ਨਾ ਦੇਖੋ। ਕੱਲਾ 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 65 ਨਹੀਂ ਨਾ ਨਿੰਮੇ ਦੇਖਦਾ, ਇਧਰ ਨੂੰ ਹੋ ਮੜਾ ਆ।
ਉਹ ਬੱਕਰੇ ਹੋ ਫਿਰ ਕਿਹੜਾ ਬੱਕਰਾ ਹੈ ਹੀ ਨਹੀਂ ਮੇਲੇ ਮੇਲੇ 'ਚ
ਐਡੀ ਮੰਡੀਆਂ ਇਹ ਨਹੀਂ ਵੱਡਾ ਮੇਲਾ ਬੱਕਰੀਆਂ ਦੇਖ ਕੇ ਲਾਇਆ ਇਹਦਾ ਹੁਣ ਇਹਨੇ ਵੱਧ ਲਾਤੇ ਇਹਦਾ ਇਹ ਪਹਿਲਾਂ ਚਾਰ ਕਿਆ ਸੀ
ਲੈ
ਕੰਨ ਬਹੁਤ ਡਾਊਨ
ਚੱਕੀ ਤੇ ਰਹਿ ਜਾਂਦਾ
ਹੈਂ ਲੈ
ਦੋ ਗਿੱਠਾਂ ਦਾ ਕੰਨ ਹੈ
ਕਿਵੇਂ ਗੱਲ ਯਾਰ, ਕਿਵੇਂ ਗੱਲ ਹੈ ਇੱਕ ਦਾ ਦੋ ਹੂੰ
ਸਾਢੇ ਛੇ ਲੱਖ ਲਾਤਾ।
ਆ ਦੇਖੀ, ਆ ਪੱਠਾ ਹਜੇ ਲੈ।
ਕਹਿ ਜਾਂਦਾ ਹੈ।
ਹਾਂ
ਚਾਰ ਦੰਦ ਦੀ ਐ, ਸੂ ਰਹੀ ਆ ਲੈ ਲੈ
ਹੱਥ ਲਾ ਕੇ ਛੱਡ ਦੇ ਕੀ ਯਾਰ ਭੈਣ ਦੇ ਇਹ ਤਾਂ ਨਹੀਂ ਵੇਚ ਲੂ।
ਹੈਂ
ਇਹ ਤਾਂ ਨਹੀਂ ਵੇਚ ਲੂ।
ਮਾਰ ਲਾ ਨਿਗਾ। ਲੈ।
ਹਾਂ।
ਉਹ ਲੈ ਫੜ ਜਾ ਤੂੰ ਕ- ਕੰਨ ਮਿਲਣ ਨੂੰ ਕੀ ਯਾਰ, ਬੱਕਾ ਦੇਣਾ ਦੇ ਨਹੀਂ ਨਾ ਦੀ ਯਾਰ, ਆਹ ਫੜ ਯਾਰ
ਉਹ ਚੱਲ ਨਹੀਂ ਦੇਣੀ ਆ ਫਿਰ ਨਾ ਸਹੀ, ਚੱਲ ਦੱਸੋ।
ਇਹ ਤੇਰੀ ਮਰਜ਼ੀ ਯਾਰ।
ਉਹ ਚਾਚਾ ਦੇਖ, ਜ਼ਬਰਦਸਤੀ ਨਾਲ ਨਾ ਤਾਂ ਸੌਦਾ ਹੋਵੇ ਨਾ ਕਰਨ ਦਾ ਫਾਇਦਾ।
ਕਿਵੇਂ ਕਹਿੰਦਾ ਤੂੰ ਯਾਰ ਹੁਣ?
ਇਹਦਾ ਤੁਸੀਂ ਕਹਿਣਾ ਯਾਰ।
ਉਹ ਬਾਈ ਤੁਸੀਂ ਹਾਂ ਤੂੰ ਤਾਂ
ਤੇ ਤੂੰ ਵੀ ਬੜਾ ਬੜਾ ਲਵੇ ਲਾ ਗੱਲ।
ਨਿੰਮੇ ਯਾਰ 9.5 ਦੀਆਂ ਕਹਿਤਾ ਯਾਰ ਮੈਂ।
ਤੂੰ ਨੌ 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 ਕਰੀ ਜਾਂਦਾ ਯਾਰ।
ਨਾ ਇਹਨੇ 2 ਲੱਖ ਬਾਅਦ ਤੂੰ 50000 ਘਟੇ।
ਚੱਲ ਨੌ ਦੀਆਂ ਲੈ ਜਾਓ ਯਾਰ, ਲੈ।
ਹੁਣ ਬੋਲ ਯਾਰ।
ਛੱਤ ਲੱਖ ਰੁਪਏ ਦੇਣੀਆਂ ਨੇ।
ਨਹੀਂ ਦਿੰਦਾ ਬਾਈ।
ਲੈ ਫਿਰ ਹੁਣ ਬੰਦੇ ਨੂੰ ਮਾਰ ਦੇਣਾ ਨੀ ਯਾਰ।
ਨਾ ਮਾਰੋ ਯਾਰ ਬਾਈ। ਨਿੰਮੇ ਬੱਕਰੀਆਂ ਵੀ ਸਾਰੀਆਂ ਚੋਟੀ ਦੀਆਂ 10 ਦੀਆਂ 10 ਫੜਦੇ ਨੇ।
ਝੋਲੇ ਚ ਰੁਪਏ ਜਾਣਗੇ ਝੋਲੇ ਚ
ਫਿਰ ਰੁਪਿਆ ਵੀ 70 70000 ਲੱਗ ਗਿਆ।
ਉਹ 70 70 ਦੀਆਂ ਮਿਲਦੀਆਂ ਵੀ ਕਿੱਥੋਂ ਨੇ ਚੋਟੀ ਦੀਆਂ 10 ਫੜ ਕੇ?
ਉਹਨਾਂ ਨੂੰ ਵੀ ਪੁੱਛ ਲੈ ਵੀ ਚੱਲਣਗੇ।
ਹੈਂ?
ਤੂੰ ਉਹਦੀ ਠੋਕ ਦਿੰਦਾ ਹੈਗਾ।
ਹਾਂ।
ਮਗਰ ਕਹੇਗਾ ਦਲਾਲ ਕੀ ਕਿੰਨੀ ਲਏਗਾ?
ਦੋ ਚਿਤਨ ਤੋਂ ਲਊਂਗਾ ਤੈਨੂੰ ਉਹਨੂੰ ਤੋਂ ਲਊਂ ਛੇ ਰੁਪਏ ਚੱਕੂ ਵਿੱਚੋਂ।
ਠੀਕ ਹੈ, ਉੱਤੇ ਨਾ ਤਰੀ ਕੋਈ
ਨਾ ਕਹਿ ਕੇ ਲਊਂ, ਆਪਾਂ ਕੋਈ ਉਹ ਕਰਨੀ ਹੈ।
ਇਹ ਠੀਕ ਹੈ।
ਹਾਂ।
ਕੋਈ ਠੱਗੀ ਥੋੜਾ ਮਾਰਨੀ ਆ ਮੈਂ।
ਠੱਗੀ ਵਾਲੀ ਤਾਂ ਬਾਈ ਇਹਦੇ 'ਚ ਕੋਈ ਕੰਮ ਹੀ ਨਹੀਂ। ਇਹ ਕਿਹੜਾ ਇਹ ਕਿਹੜਾ ਚੋਰੀ ਦਾ ਸੌਦਾ ਇਹਦਾ ਸਾਹਮਣੇ ਇਹਦਾ ਹਾਂ।
ਉਹਦਾ ਸਾਹਮਣੇ ਅਗਲੇ ਚੈੱਕ ਕਰਨਾ ਦੇ ਦੇਖ ਕੇ ਪਹਿਲਾਂ
ਹਾਂ।
ਇਹਦਾ ਸਾਹਮਣੇ ਆ।
ਆਪਣੇ ਕਿਹੜਾ ਕੋਈ ਉਹਨਾਂ ਕੋਈ ਉਹ ਗੱਲਬਾਤ ਕਰੀ ਵਿਚਾਰਿਆਂ ਨਾਲ।
ਉਹ ਸਾਰੀਆਂ ਬੱਕਰੀਆਂ ਦੇਖੀ ਨਿੰਮੇ ਲੈ।
ਬੱਕਰੇ ਦੀ ਤਾਂ ਕੋਈ ਦਸ਼ਾ ਨਹੀਂ ਹੈਗੀ, ਉਹ ਰੁਪਈਆ 'ਚ ਵੀ ਕੋਈ ਦਸ਼ਾ ਨਹੀਂ ਕਰ।
ਉਹ ਯਾਰ ਨਿੰਮੇ ਬੱਕਰੀਆਂ 'ਚ ਵੀ ਤਥਾ ਨਹੀਂ ਬਾਈ ਕੋਈ ਕੱਲੀਆਂ ਕੱਲੇ ਰੁਪਈਆਂ 'ਚ ਨਹੀਂ, ਬੱਕਰੀਆਂ 'ਚ ਵੀ ਨਹੀਂ ਤਥਾ ਹੈਗੀ ਬਾਈ।
ਕਿਉਂ ਬਾਈ ਗ- ਗਾਹਾਂ ਕੋਈ ਗੁੰਜਾਇਸ਼ ਹੈਗੀ? ਕਦੇ ਮੇਰੇ ਮੰਗ ਲੱਗ ਲੱਗਦੇ ਕੋਈ ਇਹ ਮਤਲਬ ਦਲਾਲ ਤੋਂ ਲੈਣੀ ਲੈਣੀ ਹੈ ਗੱਲ ਠੀਕ ਆ।
ਦਲਾਲੀਆਂ ਦੇਣਗੇ ਫਾਇਦਾ ਵੀ ਕਰ ਕੋਈ।
ਨਹੀਂ ਫਾਇਦਾ ਫਿਰ ਉਹਨੂੰ ਕਿਹਾ ਮੈਂ ਕਿਹਾ ਵੀ ਉਹਨੂੰ ਕਹਾਂ ਗੁੰਜਾਇਸ਼ ਹੈਗੀ ਫਿਰ ਦੱਸ।
ਪੰਜ ਪੰਜ ਚਾਰ ਚਾਰ ਹਜ਼ਾਰ ਕਾ ਤੂੰ 50 ਚੱਕ ਦੇਣਾ ਉਹ ਮਾਰੇ ਜਾਣਗੇ ਗਰੀਬ।
ਮੈਂ ਇਹਨੂੰ ਕਹਿਣੀ ਇਹੀ ਕਰਨਾ ਬਈ ਜਦੋਂ ਹੁਣ ਕੋਈ ਗਾਹਾਂ ਗਿਆ ਸੀ ਮੇਰੇ ਫਿਰ ਦੇਖੋ
ਆਹੋ ਜੀ, ਅਗਲੇ ਨੂੰ ਪੁੱਛ ਕੇ ਸੌਦਾ ਕਰੋ।
ਜਿੰਨਾ ਚਿਰ ਝਾਲ ਝਾਲ ਦੇ ਜਿੰਨਾ ਦੱਬੀ ਚੱਲਦਾ
ਜਿੰਨੇ ਮੈਨੂੰ ਉਹਨਾਂ ਨੇ ਪੈਸੇ ਕਿਹਾ ਸੀ ਫਿਰ ਮੈਂ ਹਟ ਗਿਆ।
ਖੜ ਗਿਆ।
ਹਾਂ, ਜਿੰਨੇ ਇਹਨਾਂ ਨੇ ਮੈਨੂੰ ਕਿਹਾ ਉਹਨਾਂ ਦਾ ਲਾਤੇ।
ਸੱਤ ਕਹਤਾ ਜੀ
ਤੂੰ ਰਾਇ ਕਰਿਆ ਉਹਨਾਂ ਨਾਲ ਹਲਕੇ ਨਾਲ ਲਾਸਟ ਵਾਰੀ।
ਜਿੰਨੇ ਉਹਨਾਂ ਨੇ ਮੈਨੂੰ ਕਿਹਾ ਤੁਸੀਂ ਮੈਂ ਫਿਰ ਲਾ ਦਿੰਦਾ ਮੈਂ ਕਿਉਂ?
ਇਕੱਠ ਹੋ ਗਿਆ ਸੌਦੇ ਦੇ ਉਹਦੇ ਤੇ ਪੂਰਾ।
ਹੂੰ ਦੱਸੋ।
ਸੌਦੇ ਸੌਦਾ ਕੀ ਛੋਟਾ ਇਹ
ਮ- ਮੇਲਾ ਹੋਰ ਜੀ।
ਹੈਂ
ਸਾਢੇ ਸੱਤ ਲਾ ਦੇ ਦੇਖੀ
ਦੇਖੀ ਉਹਦਾ ਗੇਰ ਨਾਲ ਖੜ ਜੀ
ਐਨ ਵਧੀਆ ਜੀ ਮੇਲਾ ਬਾਈ ਇਕੱਠ ਤਾਂ ਹੋਊ ਏ।
ਪੰਜ ਵਿਸਵੇ ਚ ਘਰ ਪੈ ਜਾਂਦੇ ਨੇ।
ਲੈ ਫੜ ਓਏ।
ਹਾਂਜੀ। ਲਿਓ ਜੀ।
ਇਹ
25000 ਹੋਰ ਪਾ। ਹੱਥ ਐ ਕਰ ਲੈਣਾ ਮੈਂ ਵੀ ਬੰਦੂਕ ਬਾਅਦ
ਇੱਕ ਵਾਰੀ ਉਹਦੇ ਹੱਥ 'ਚ ਨਹੀਂ ਫੜਾਈ।
ਦੋ ਵਾਰਾਂ ਫੜਾਤੀ।
ਉਹ ਫੜਦਾ ਨਹੀਂ।
ਫੜਦਾ ਨਹੀਂ ਹੈਗਾ ਐਂ ਕਰ ਲੈਂਦਾ। ਆ ਫੜ ਯਾਰ ਮੈਂ ਜਰਾ ਬੱਕਰ ਦੇਣੇ ਦੇ ਦੇ
ਉਹ ਚਲਾ ਕੇ ਮਾਰਦਾ ਹੈ।
ਉਹ ਨਹੀਂ ਚਾਚਾ ਹੁੰਦੀਆਂ।
ਹੁੰਦੇ ਨਹੀਂ
ਬੋਲ।
ਆਏ ਓਏ
ਇਹ ਜਦੋਂ ਇਹਦਾ ਮੱਥ ਕੇ ਆਇਆ ਕਰੋ ਵੀ ਹੁੰਦੀ ਹੀ ਨਹੀਂ।
ਹੁਣ ਇੱਦਾਂ ਪਤਾ ਨੇ ਵੇਚਣੀ
ਸਾਢੇ ਸੱਤ ਲੱਖ ਦੇ ਬੱਕਰੇ ਤੇਰੇ ਵੇਚਤੇ ਆ
ਇਹਦਾ ਮੱਥ ਕੇ ਆਇਆ ਕਰੋ ਵੀ ਹੁੰਦੀਆਂ ਨਹੀਂ
ਹੈਂ?
ਸਾਢੇ ਲੱਖ ਸੱਤ ਦੇ ਵੇਚਤੀਆਂ ਬੱਕਰੀਆਂ।
ਉਹ ਨਹੀਂ ਹੁੰਦੀਆਂ।
ਉਹ ਉਹ ਹਦਾ ਮੰਨਦਾ ਨਹੀਂ ਹੁਣ ਕਰਾਂ ਕੀ?
ਨਹੀਂ ਹੁੰਦੀਆਂ।
ਉਤਰੇ ਯਾਰ।
ਬਈ ਇੰਨੇ ਰੁਪਏ ਬਣ ਗਏ।
ਇੰਨੇ ਰੁਪਈਏ ਤਾਂ ਇੰਨੇ ਦੇਖ ਲਏ 10 ਜਦੋਂ ਜਾਣਗੀਆਂ ਇੱਧਰ ਵੀ ਦੇਖ ਲਿਓ ਕੀ ਰਹਿ ਜੂ ਮਗਰ।
ਤੂੰ ਰੁਪਏ ਨੀ ਘਰੇ ਲੈ ਕੇ ਜਾਵੇਂਗਾ।
ਹਾਂ ਇੱਧਰ ਵੀ ਦੇਖ ਲਿਓ। ਹਾਂ ਇੱਧਰ ਵੀ ਦੇ ਉਹ 7 ਲੱਖ ਨਾਲ ਨਹੀਂ ਬਾਬੇ ਘਰ ਘੁਰ ਭਰਦੇ।
ਨਾ ਕਰੇ ਤੂੰ
ਮੁੜ ਕੇ 7 ਲੱਖ ਮੈਂ ਚੱਕੀ ਫਿਰੂ।
ਬਾਈ ਰੁਪਏ ਨਹੀਂ ਲੈ ਕੇ ਜਾਂਦਾ ਘਰੇ।
ਆ ਆ ਇਹਨਾਂ ਨੂੰ ਪਤਾ ਹੀ ਆ ਵੀ 7 ਲੱਖ ਨਾਲ ਮੁੜ ਕੇ ਆਊਗਾ ਕੀ।
ਮੈਂ ਤਾਂ ਇਹ ਗੱਲ ਕਰਦਾ ਵੀ
ਹਾਂ ਉਹੀ ਕਹਿੰਦੇ ਆ ਬਾਪੂ ਉਹੀ ਕਹਿੰਦੇ ਆ ਹਾਂ
ਇਹ ਬਈ ਤੁਸੀਂ ਦੇਖਣਾ ਯਾਰ।
ਬੰਨ ਕੇ ਖੜਾ ਦੋ ਯਾਰ ਇਹਨੂੰ ਜਮਾ ਸਾਢੇ ਸੱਤ ਲੱਖ ਲਾ
ਹੂੰ, ਹਾਂ
ਸਾਡਾ ਭਲਾ ਪਾ
ਸਾਢੇ ਸੱਤ ਤਾਂ ਲਾਤਾ ਇਹਨੇ ਭੈਣ ਦਿਓ
ਧੱਫਾ ਧੌਲ ਕਰ ਮਾੜੀ ਜੀ ਸੌਦਾ ਫੇਰ ਹੋਊ।
ਓ ਯਾਰ ਦੇ ਦੇ ਮੈਂ ਜਰਾ।
ਉਹ ਨਹੀਂ ਦੇਣੇ ਹੋਣੀਆਂ ਨੇ।
ਤੂੰ ਡਾਊਨ ਹੋਇਆ ਖੜਾ ਹੈ।
ਉਹ ਡੋਣ ਮਾਵੇ
ਸੌਦਾ ਨਹੀਂ ਤੂੰ ਸਾਰੇ ਚੜਦਾ ਲੈ ਫਿਰ ਦੇਖ ਲਈ।
ਨਹੀਂ ਯਾਰ ਇਹ ਮਾਂ ਬੱਕੇ ਹੋਰ ਦੋ ਬਾਈਆਂ ਨੂੰ ਯਾਰ।
ਦਬਾ ਦੇ ਯਾਰ ਫਿਰ ਮੈਂ ਕੀ ਕਹਿਣਾ ਮੇਲੇ 'ਚ ਕਿੰਨੀਆਂ ਬੱਕਰੀਆਂ ਨੇ ਜਿੱਥੇ ਜਿਹੜੀ ਬੱਕਰੀ ਦਾ ਅੰਜਾਲਾ ਜਾਣੀ ਤਾਂ ਉਸੇ ਨੇ ਇਹਨਾਂ ਦੇ ਘਰੇ।
ਲੈ ਹੁਣ ਹੁਣ ਤਾਂ ਗੱਲ ਮੰਨ ਲੈ ਯਾਰ।
ਜਿਹੜੀਆਂ ਰਲੀਆਂ ਹੋਈਆਂ ਜਾਣਗੀਆਂ ਤਾਂ ਉਹੀ
ਗੱਲ ਜੇ ਸਹੀ ਕਰੇਗਾ ਤਾਂ ਮੈਨੂੰ ਨਹੀਂ ਨਹੀਂ ਮੰਨਦਾ।
ਇਹ ਫਿਰ ਤਾਂ ਰੱਬ ਦਾ ਨਾਮ ਆ ਬਾਈ।
ਚੱਲ ਰੱਬ ਦਾ ਨਾਂ ਫਿਰ ਲੈ ਲਾਂਗੇ ਦੋ ਵੇਲੇ।
ਉਹ ਬਾਈ ਕਿਤੇ ਭੱਜਣ ਆਏ ਹੁਣ
ਨਾਲੇ ਬੱਕਰੀਆਂ ਚਾਰੀਆਂ।
ਤੂੰ ਰਾਇ ਕਰਿਆ ਪਹਿਲਾਂ ਨਾ
ਉਹ ਮੈਂ ਰਾਏ ਨੇ 8 ਲੱਖ ਦੇ ਬੱਕਰੇ ਦੇਤੇ ਆ ਓਏ।
ਉਹ ਨਹੀਂ ਹੁੰਦੀਆਂ।
ਚੱਕ ਓਏ
ਚੱਕ 8 8 ਲੱਖ ਦਾ ਕਰਤੀ ਆ। 8 ਲੱਖ ਕਰਤਾ।
ਭੱਜ ਗਏ ਹੁਣ ਤਾਂ। ਮਾਲ ਛੱਡ ਗਏ। ਦੇਖ ਲੈ।
ਜਾਣ ਦੇ ਵੀਰੇ ਜਾਣ ਦੇ।
ਜਮਾ।
ਉਹ ਤੂੰ ਆ ਯਾਰ ਕੁਛ ਨਹੀਂ ਹੁੰਦਾ ਉਰੇ ਆ ਯਾਰ ਉਰੇ ਆ ਯਾਰ ਉਰੇ ਆ ਸਾਈ ਫੜਾ ਯਾਰ ਉਰੇ ਫੜਾ ਓਏ ਉਰੇ ਫੜਾ ਤੂੰ ਰਹਿਣ ਦੇ ਤੂੰ ਉਰੇ ਫੜਾ।
ਉਰੇ ਆ ਬਾਈ ਆਇਆ ਖੜ ਜਾ ਉਹ ਖੜ ਜਾ ਖੜ ਜਾ। ਉਹ ਖੜ ਜਾ।
ਉਹ ਨਹੀਂ ਹੋਣੀਆਂ ਉਹ ਨਹੀਂ ਹੋਣੀਆਂ ਨਹੀਂ ਹੋਣੀਆਂ ਉਹ ਨਹੀਂ ਹੋਣੀਆਂ।
ਉਰੇ ਖੜ ਜਾ ਮੈਂ ਜਰਾ। ਉਹ ਖੜ ਜਾ।
ਉਹ ਗੱਲ ਸੁਣ ਲੈ ਨਹੀਂ ਹੁਣ ਨਹੀਂ
ਕੁਛ ਨਹੀਂ ਹੁੰਦਾ ਇੱਕ ਸੱਟ ਲਾ
ਨਹੀਂ ਹੋਣੀਆਂ
ਇੱਕ
ਲੈਣ ਦੇ
ਨਹੀਂ ਨਹੀਂ ਮੇਰੀ
ਇੱਕ ਇੱਕ ਮਾੜੀ ਜੀ ਬੋਲੀ।
ਉਹ ਇੱਕ ਸੱਟ ਲਾ ਲੈਣ ਦੇ ਤੂੰ
ਗੱਲ ਸੁਣ ਐਜਾ ਤੇਰੀ ਉਮੀਦ ਤੋਂ ਪਹਿਲਾਂ ਸੱਤ ਲਾਈ ਪਹਿਲਾਂ ਸਾਡੇ ਬੰਦੇ ਕਹੇ ਸੱਤ ਲਾਉਣਾ ਇਸ ਵਾਰ ਲਾਉਣਾ ਨਹੀਂ ਯਾਰ ਨਹੀਂ
ਇੱਕ ਸੱਟ ਲਾ ਲੈਣ ਦੇ ਕੁਛ ਨਹੀਂ ਹੁੰਦਾ
ਬੋਲੀ ਜੀ ਬੋਲੀ ਜੀ ਬੋਲੀ ਉਹ ਬੋਲੀ ਉਹ ਬੋਲੀ ਖੜ ਜਾ ਉਹ
ਨਹੀਂ ਉਹ ਨਹੀਂ ਲੱਖ ਪਾ ਬਾਈ ਬਾਲਾ ਪਾ ਤੇਰੇ ਵੀ ਯਾਰ ਬਾਲਾ- ਨਹੀਂ ਨਹੀਂ ਬਾਲੇ ਨਾ ਬਾਲੇ ਪਾ ਤੇ
ਉਰੇ ਫੜਾ ਯਾਰ ਸਾਈ
ਬੋਲੀ
ਉਹ ਮੰਨ ਜਾ ਤੂੰ
ਯਾਰ ਉਰੇ ਫੜਾ ਸਾਈ ਯਾਰ ਮਰੀ ਜਾਣਾ ਕੱਲੇ ਲਾ ਲੈਂਦੇ ਮੈਂ ਭੁੱਲ ਜਾਣਾ।
ਬੋ- ਅੱਠ ਲੱਖ। ਅੱਠ ਲੱਖ।
ਆ ਫੜ ਯਾਰ 8 ਲੱਖ 5000 ਦੀਆਂ ਹੋ ਗਈਆਂ ਯਾਰ
ਲਿਓ। ਉਹ ਨਹੀਂ ਹੁੰਦੀਆਂ ਵੀਰੇ ਨਿੰਮੇ।
ਉਹ ਇਹਦੀ ਦਲਾਲੀ ਕੱਢਤੀ ਮੈਂ।
ਖੜ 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 ਖੜ
ਉਹ ਨਹੀਂ ਹੁੰਦੀਆਂ ਵੀਰੇ।
ਨਾ ਨਾ ਰਹਿਣ ਦੇ ਹੁਣ ਹੁਣ ਨਹੀਂ
ਉਹ ਖੜ ਜਾ ਉਹ ਖੜਤਾ ਯਾ ਰੁਕ ਜਾ ਮਾੜਾ ਦੋ ਮਿੰਟ ਰੋਕਾ। ਲੈ ਫੜ ਓਏ।
ਉਹ ਉਰੇ ਤੂੰ ਆ ਯਾਰ।
ਉਹ ਤੂੰ ਆ ਬਈ।
ਉਰੇ ਆ, ਉਹ ਉਹਨੂੰ ਉਹ ਬੜਾ ਝਾਲ ਚੱਲੂਗਾ।
ਹਾਂਜੀ।
80000 ਬੱਕਰੀ ਦੇ ਲੱਗ ਗਿਆ ਹੁਣ ਤਾਂ।
ਉਹ ਵੀਰੇ ਨਿੰਮੇ ਕਿੱਥੇ ਰਹਿ ਗਈਆਂ 80 ਉੱਸੀ ਵਾਲੀਆਂ ਗੱਲਾਂ ਹੁਣ ਬਾਈ। ਤੁਸੀਂ ਰੋਜ਼ ਹੀ ਆਪਾਂ ਮੰਡੀਆਂ 'ਚ ਹੀ ਰਹਿੰਦੇ ਆ ਬਾਈ 80 ਉੱਸੀ ਵਾਲੀਆਂ ਗੱਲਾਂ ਕਿੱਥੇ ਰਹਿ ਗਈਆਂ ਯਾਰ।
ਹੁਣ ਫਿਰ ਕਿਵੇਂ ਕਰਾਂ?
ਹੁਣ 50 50 ਹਜ਼ਾਰ ਦੇ ਤਾਂ ਮੇਮਣੇ ਵਿਕਦੇ ਨੇ ਜੰਮਦੇ ਮੇਮਣੇ ਵਿਕਦੇ ਨੇ 50 50 ਹਜ਼ਾਰ ਦੇ ਨਹੀਂ ਹੁੰਦੀਆਂ ਚਾਚਾ ਕੋਈ ਫਾਇਦਾ ਨਹੀਂ।
ਉਹ ਕਿਵੇਂ ਕਰਾਂ ਹੁਣ?
ਉਹ ਨਹੀਂ ਬਸ ਬਸ ਛੱਡ
ਇਕੱਠ ਨਾ ਕਰੋ ਹੁੰਦੀਆਂ ਨਹੀਂ।
ਉਹ ਖੜ ਜਾ। ਉਹ ਮੈਂ ਲੱਗਦਾ ਨੀ ਭਾਈ ਇਹ ਮੇਰੇ ਜੋ।
ਹੈਲੋ 9 ਲੱਖ ਤੇ ਆ ਗਿਆ ਇਹ 8 ਲੱਖ 5000 ਕੁਛ ਵੀ ਨਹੀਂ ਘਟਿਆ ਕੀ ਗੋਡਾ ਰਹਿ ਗਿਆ
ਫਿਰ ਮੈਂ ਤੂੰ ਘੱਟ ਰਹੀ ਨਹੀਂ ਯਾਰ।
ਨਹੀਂ ਹੁੰਦੀਆਂ ਨਹੀਂ ਹੁੰਦੀਆਂ ਨਹੀਂ ਵੀਰੇ।
4 ਲੱਖ ਰੁਪਏ ਪਾ
ਇੰਨਾ ਕੋਰਾ ਹੋ ਕੇ ਵੀ ਨਹੀਂ ਸੌਦੇ ਹੁੰਦੇ ਹੁੰਦੇ
ਯਾਰ ਹੁਣ ਨਹੀਂ।
ਆ ਜਾ ਫੜ ਜਾ ਹਾਂ
ਉਹ ਨਹੀਂ ਉਹ ਫਿਰ ਸਾਡਾ ਮੇਰੀ ਗੱਲ ਸੁਣਾ ਸਾਡਾ ਬੰਦਾ ਵੀ ਮੇਰੀ ਗੱਲ ਸੁਣਾ
ਕਾਹਨੂੰ ਧੱਕਾ ਕਰਦੇ ਹੋ ਯਾਰ?
ਇੱਕ ਮਿੰਟ ਫੜ ਜਾ ਮਾੜਾ ਮਾੜਾ ਇੱਕ ਪੰਜ ਪੰਜ ਪਾ ਕੇ ਦੇ ਪੰਜ ਪਾ ਲਾਂ
ਕੀ ਫਾਇਦਾ ਐਵੇਂ ਅਗਲੇ ਨਾਲ ਧੱਕਾ ਹੋਊ ਬਾਈ ਕੀ ਫਾਇਦਾ ਐਵੇਂ? ਓਏ ਕੀ ਫਾਇਦਾ ਸੀ ਅਗਲੇ ਨਾਲ ਧੱਕਾ ਹੋਊ ਚਾਚਾ ਨਾ, ਆਪਾਂ ਨੇ ਕੰਮ ਨਹੀਂ ਕਰਨਾ। ਨਾ ਗਲਤ ਕੰਮ ਨਹੀਂ ਕਰਨਾ ਆਪਾਂ ਨੇ ਨਾ
ਇੱਕ ਕਰ ਦੇ ਕੇ ਨਾ ਕੁਛ ਨਹੀਂ
ਪੰਜ ਪੰਜ ਦੇ ਦਸ ਦੇ ਦੇ ਯਾਰ।
ਜਮੀ ਨਹੀਂ ਕਰਨਾ। ਨਹੀਂ ਹੁੰਦੀਆਂ ਜੀ।
ਆ ਦਸ ਦੀਆਂ।
ਉਹ ਨਹੀਂ
ਨਹੀਂ ਹੁੰਦੀਆਂ
ਖੜਾ ਖੜਾ ਸਾਈ ਫੜਾ ਆ ਫੜਾ ਆ
ਬਸ ਉਹ ਉਹ ਕੰਮ ਮੇਰੀ ਗੱਲ ਉਹ ਕਾਹਨੂੰ।
ਨਹੀਂ ਹੁੰਦੀਆਂ
ਲੈ ਬਾਈ ਇਹ ਤੋਂ ਬਾਅਦ ਫਾਇਦਾ ਨਹੀਂ ਹੈਗਾ ਸਿੱਧੀ ਗੱਲ ਆਪਾਂ ਨਹੀਂ ਗੱਲ ਇਹ ਕਰਦੇ ਹੈਗੇ
ਹਾਂ
ਚੱਲ ਯਾਰ
ਬਥੇਰੇ ਰੁਪਏ ਲਾਤੇ ਐ ਥੋੜਾ ਹੁੰਦਾ ਹੁਣ ਵੀ ਤੂੰ ਸਰੀਰ ਫਿਰ ਐਡਾ ਨਹੀਂ ਹੁੰਦਾ ਬਈ ਗੱਲ ਫਿਰ।
ਨਾ ਨਾ ਨਾ। ਨਾ ਨਾ ਕੋਈ ਗੱਲ ਨਹੀਂ ਬਾਈ ਕੋਈ ਗੱਲ ਨਹੀਂ ਕੋਈ ਗੱਲ
ਬਸ ਸਦੀਕ
ਬਸ ਆਉਂਦਾ ਤਾਂ ਐ ਮੰਨਦਾ ਹੈ ਨਹੀਂ।
ਲੇਜਰਾ ਕਿਉਂ ਨਹੀਂ ਦਿੱਤੀਆਂ ਬਾਈ ਬੱਕਰੀਆਂ ਤਾਂ ਯਾਰ?
ਬਾਈ ਬੱਕਰੀਆਂ ਚੋਟੀ ਦੀਆਂ 10 ਫੜਦੇ ਨੇ ਬਲੈਤੀ।
ਹਾਂ।
ਜਿਹੜੀਆਂ ਜੇਠੀਆਂ ਬੱਕਰੀਆਂ ਨੇ ਉਹੀ ਫੜਦੇ ਨੇ।
ਅੱਛਾ।
ਹੁਣ ਲੱਖ ਰੁਪਈਏ ਨੂੰ ਬੱਕਰੀ ਮੈਨੂੰ ਤਾਂ ਦਿਖਾ ਦਿਓ ਇਹੀ ਜੀ ਲੈ ਕੇ ਵੀ ਕਿੱਥੋਂ ਮਿਲਦੀ ਆ।
ਠੀਕ ਆ। ਇੱਕ ਅੱਜ ਉਹ ਮੇਲੇ ਕਰਕੇ ਤਾਂ ਨਹੀਂ ਵੱਧ ਮੰਗੀ ਜਾਂਦਾ।
ਉਹ ਬਾਈ ਮੇਲੇ ਕਰਕੇ ਨਹੀਂ ਬਲੈਤੀ ਆਪਾਂ ਮੰਗਦੇ ਮੇਲਾ ਤਾਂ ਚੱਲ ਪ੍ਰਮਾਤਮਾ ਕਰੇ ਸਾਰਿਆਂ ਕਰਕੇ ਹੀ ਵਧੀਆ ਮੇਲਾ ਇੱਥੇ ਆਓ ਵੱਧ ਤੋਂ ਵੱਧ ਮੇਰੇ ਵੀਰ। ਨੌਲੇਜ ਨੂੰ ਵੀ ਬਹੁਤ ਸਿੱਖਣ ਨੂੰ ਮਿਲਦਾ।
ਆ ਐਸੇ ਇਕੱਠ ਹੋ ਗਿਆ ਸੀ ਤੇਰੇ ਸੌਦੇ ਤੇ ਹੁੰਦਾ ਬਾਈ ਪੂਰਾ।
ਬਾਈ ਸੌਦੇ ਤੇ ਚਲੋ ਇਕੱਠ ਤਾਂ ਚਲੋ ਸਾਰੀ ਭੈਣ ਭਾਈ ਆਏ ਨੇ ਦੇਖਣ ਵਾਸਤੇ। ਅਗਲੇ ਨੂੰ ਵੀ ਪੁੱਛ ਕੇ ਅਗਲੇ ਨੂੰ ਵੀ ਆਪਾਂ ਉਨਾ ਕੁ ਕੰਮ ਕਰੋ ਜਿੰਨਾ ਕੁ ਅਗਲੇ ਨੂੰ ਵੀ ਪੁੱਗਦਾ ਹੋਵੇ।
ਠੀਕ ਆ ਚੱਲ ਠੀਕ ਆ ਬਾਈ ਯਾਰ।
ਠੀਕ ਆ ਬਾਈ।